Punjab ਦੀਆਂ ਸੜਕਾਂ ਤੇ ਟੁੱਟੇ ਹੋਏ, ਦਰੜੇ ਹੋਏ ਤੇ ਬੁਰੀ ਤਰ੍ਹਾਂ ਬਰਬਾਦ ਇਹਨਾਂ ਵਾਹਨਾਂ ਵਾਂਗ ਇਹਨਾਂ ਸੜਕਾਂ ਤੇ ਟੁੱਟ ਜਾਂਦੇ ਨੇ ਹਜ਼ਾਰਾਂ ਪਰਿਵਾਰਾਂ ਦੇ ਹੌਸਲੇ ਅਤੇ ਸੁਪਨੇ। ਮਾਸੂਮ ਜ਼ਿੰਦਗੀਆਂ ਜਦੋਂ ਦਮ ਤੋੜਦੀਆਂ ਨੇ ਤਾਂ ਉਹਨਾਂ ਦੇ ਚਾਹਣ ਵਾਲਿਆਂ ਦੀਆਂ ਬੇਬਸ ਨਜ਼ਰਾਂ ਦੂਰ ਤੱਕ ਅਤੇ ਕਈ ਸਾਲਾਂ ਤੱਕ ਸਾਥ ਛੱਡ ਗਏ ਆਪਣਿਆਂ ਨੂੰ ਇਹਨਾਂ ਸੜਕਾਂ ਤੇ ਲੱਭਦੀਆਂ ਹੋਈਆਂ ਥੱਕ ਜਾਂਦੀਆਂ ਨੇ। ਜੋ ਤਸਵੀਰਾਂ A B P ਸਾਂਝਾ ਦਰਸ਼ਕਾਂ ਨੂੰ ਦਿਖਾ ਰਿਹਾ ਹੈ, ਉਹ ਤਸਵੀਰਾਂ ਪੰਜਾਬ ਦੀਆਂ ਸੜਕਾਂ ਦੀ ਕੌੜੀ ਹਕੀਕਤ ਬਿਆਨ ਕਰ ਰਹੀਆਂ ਨੇ, ਜਿੱਥੇ ਹਰ ਰੋਜ਼ ਕਈ ਪਰਿਵਾਰਾਂ ਦੀਆਂ ਖੁਸ਼ੀਆਂ ਦਮ ਤੋੜ ਦਿੰਦੀਆਂ ਨੇ। ਆਪਣੇ ਚਹੇਤਿਆਂ ਨੂੰ ਇੱਕ ਪਲ ਅੰਦਰ ਗੁਆ ਦੇਣ ਤੋਂ ਬਾਅਦ ਤੁਸੀਂ ਨਹੀਂ, ਤੁਹਾਡੇ ਹੰਝੂ ਦਰਦ ਬਿਆਨ ਕਰਦੇ ਨੇ ਅਤੇ ਤੁਹਾਡੇ ਕੰਨਾਂ 'ਚ ਝੰਜੋੜ ਦੇਣ ਵਾਲੀ ਘਟਨਾ ਤੇ ਮੱਲਮ ਦੇ ਨਾਮ ਤੇ ਕਾਰਵਾਈ ਕਰ ਰਹੇ ਹਾਂ ਦਾ ਸ਼ਬਦ ਪੈਂਦਾ ਹੈ। ਜੀ ਹਾਂ, ਅਜਿਹੀ ਕਾਰਵਾਈ ਜਿਸ ਦਾ ਸਿੱਟਾ ਕੀ ਨਿਕਲੇਗਾ ਤੁਸੀਂ ਜਾਣਨ ਦੇ ਇੱਛੁਕ ਬਿਲਕੁਲ ਨਹੀਂ ਹੁੰਦੇ। ਕਈ ਦਹਾਕਿਆਂ ਤੋਂ ਕਥਿਤ ਕਾਰਵਾਈ ਹੋ ਰਹੀ ਹੈ, ਸੜਕਾਂ ਤੇ ਮੌਤਾਂ ਲਗਾਤਾਰ ਹੋ ਰਹੀਆਂ ਨੇ, ਪਰ ਯਕੀਨ ਮੰਨੋ ਕਥਿਤ ਕਾਰਵਾਈ ਜਾਰੀ ਹੈ। ਇਸੇ ਕੜੀ 'ਚ ਪੰਜਾਬ ਦੇ ਛੱਬੀਵੇਂ ਮੁੱਖ ਮੰਤਰੀ ਵਜੋਂ ਅਹੁਦਾ ਸੰਭਾਲਣ ਵਾਲੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਕਾਰਵਾਈ ਕੀਤੀ ਹੈ। ਸੀਐਮ ਸਾਹਿਬ ਨੇ ਵੀ ਹੁਕਮ ਦਿੱਤੇ ਪੰਜਾਬ 'ਚ ਵੱਧ ਰਹੇ ਸੜਕ ਹਾਦਸਿਆਂ ਤੇ ਕੰਟਰੋਲ ਲਈ, ਤੇਜ਼ ਰਫ਼ਤਾਰੀ ਤੇ ਠੱਲ ਪਾਉਣ ਲਈ, ਕਿਉਂਕਿ ਉਹਨਾਂ ਨੂੰ ਵੀ ਲੱਗਦਾ ਹੈ ਕਿ ਮਾਸੂਮਾਂ ਦੀਆਂ ਜਾਨਾਂ ਬਚਾਉਣੀਆਂ ਹੀ ਪੈਣਗੀਆਂ। ਦਸ ਸਾਲ ਸੱਤਾ ਤੋਂ ਦੂਰ ਰਹੀ ਕੈਪਟਨ ਸਰਕਾਰ ਧੜਾਧੜ ਫੈਸਲੇ ਲੈ ਰਹੀ ਹੈ। ਮਾਫੀਆ ਤੇ ਕੰਟਰੋਲ, ਨਸ਼ਾ ਤਸਕਰਾਂ ਤੇ ਕੰਟਰੋਲ ਵਰਗੇ ਐਲਾਨਾਂ ਵਿਚਾਲੇ ਸੀਐਮ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਹੋਰ ਐਲਾਨ ਕੀਤਾ, ਸਪੀਡ ਮਾਫੀਆ ਤੇ ਲਗਾਮ ਲਗਾਉਣ ਦਾ। ਉਹੀ ਸਪੀਡ ਜੋ ਅਣਗਿਣਤ ਲੋਕਾਂ ਦੇ ਸਾਹ ਰੋਕ ਰਹੀ ਹੈ। ਇੱਕ ਗੱਲ ਪੱਕੀ ਹੈ ਕਿ ਵਧੇਰੇ ਹਾਦਸੇ ਹੁੰਦੇ ਹੀ ਸੜਕ ਤੇ ਤੇਜ਼ ਰਫ਼ਤਾਰੀ ਕਾਰਨ ਨੇ। ਕੈਪਟਨ ਅਮਰਿੰਦਰ ਸਿੰਘ ਨੇ ਵੀ ਤੇਜ਼ ਰਫ਼ਤਾਰੀ ਨੂੰ ਮੁੱਖ ਰੱਖਦੇ ਹੋਏ ਆਦੇਸ਼ ਜਾਰੀ ਕੀਤੇ, ਕਿਉਂਕਿ ਉਹਨਾਂ ਦੇ ਸੀਐਮ ਬਣਨ ਤੋਂ ਬਾਅਦ ਪੰਜਾਬ ਦੀਆਂ ਸੜਕਾਂ ਤੇ ਦਰਜਨਾਂ ਲੋਕਾਂ ਨੇ ਤੇਜ਼ ਰਫ਼ਤਾਰ ਕਾਰਨ ਆਪਣੀ ਜਾਨ ਗਵਾ ਦਿੱਤੀ। ਇਹਨਾਂ ਚੋਂ ਵੱਡੇ ਹਾਦਸੇ ਕਿੱਥੇ-ਕਿੱਥੇ ਹੋਏ, ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ। ਸ਼ਨੀਵਾਰ ਨੂੰ ਬਰਨਾਲਾ ਦੇ ਘੁੰਨਸ ਪਿੰਡ ਕੋਲ ਤੇਜ਼ ਰਫ਼ਤਾਰ ਔਰਬਿਟ ਬੱਸ ਦਾ ਸ਼ਿਕਾਰ ਹੋਈ ਗਲਤ ਪਾਸਿਓਂ ਆ ਰਹੀ ਸੈਂਟਰੋ ਕਾਰ। ਹਾਦਸੇ 'ਚ ਇੱਕੋ ਪਰਿਵਾਰ ਦੇ ਚਾਰ ਲੋਕ ਹਲਾਕ ਹੋ ਗਏ। ਐਤਵਾਰ ਨੂੰ ਬਠਿੰਡਾ ਦੇ ਤਲਵੰਡੀ ਸਾਬੋ 'ਚ ਦੁੱਧ ਦੇ ਟੈਂਕਰ ਦੀ ਵੈਨ ਨਾਲ ਟੱਕਰ ਤੋਂ ਬਾਅਦ ਚਾਰ ਲੋਕਾਂ ਨੇ ਦਮ ਤੋੜ ਦਿੱਤਾ। ਐਤਵਾਰ ਦੇਰ ਰਾਤ ਜਲੰਧਰ 'ਚ ਕਾਰ 'ਚ ਬੈਠੇ ਪਰਿਵਾਰ ਨੂੰ ਟਰਾਲੇ ਨੇ ਦਰੜ ਦਿੱਤਾ। ਦੋ ਬੱਚਿਆਂ ਅਤੇ ਉਹਨਾਂ ਦੀ ਮਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਜਲੰਧਰ 'ਚ ਹੀ ਇੱਕ ਮਹਿਲਾ ਸਬ ਇੰਸਪੈਕਟਰ ਤੇ ਹੌਲਦਾਰ ਦੀ ਤੇਜ਼ ਰਫ਼ਤਾਰ ਵਾਹਨਾਂ ਨੇ ਜਾਨ ਲੈ ਲਈ। ਹੁਣ ਮੁੱਖ ਮੰਤਰੀ ਸਾਹਿਬ ਨਸ਼ਾ ਮੁਕਤ, ਮਾਫੀਆ ਮੁਕਤ, ਸਿਹਤਮੰਦ ਤੇ ਸੁਰੱਖਿਅਤ ਪੰਜਾਬ ਦਾ ਸੁਪਨਾ ਪਾਲੀ ਬੈਠੇ ਨੇ, ਤਾਂ A B P ਸਾਂਝਾ ਨੇ ਵੀ ਸ਼ੁਰੂ ਕੀਤਾ ਰਿਐਲਟੀ ਚੈੱਕ। ਜੀ ਹਾਂ, ਰਿਐਲਟੀ ਚੈੱਕ ਸੜਕਾਂ ਤੇ ਹਾਦਸਿਆਂ ਨੂੰ ਰੋਕਣ ਵਾਲੀਆਂ ਤਿਆਰੀਆਂ ਦਾ। ਤੇਜ਼ ਰਫ਼ਤਾਰ ਲੋਕਾਂ ਦੀਆਂ ਜਾਨਾਂ ਲੈ ਰਹੀ ਹੈ, ਤਾਂ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਪ੍ਰਸ਼ਾਸਨ ਕੋਲ ਤੇਜ਼ ਰਫ਼ਤਾਰ ਵਾਹਨਾਂ ਨੂੰ ਕੰਟਰੋਲ ਕਰਨ ਲਈ ਕਿਹੜੇ-ਕਿਹੜੇ ਉਪਕਰਨ ਨੇ।
ਸਾਡੀ ਟੀਮ ਸਭ ਤੋਂ ਪਹਿਲਾਂ ਪਹੁੰਚੀ ਕਪੂਰਥਲਾ, ਜਿੱਥੇ ਸਾਨੂੰ ਮਿਲਿਆ ਇਹ ਸਪੀਡ ਰਾਡਾਰ। ਸੜਕ ਤੇ ਬੱਸਾਂ, ਗੱਡੀਆਂ, ਮੋਟਰਸਾਈਕਲਾਂ ਤੇ ਸਕੂਟਰਾਂ ਦੀ ਸਪੀਡ ਨੂੰ ਮੋਨੀਟਰ ਕਰਦਾ ਇਹ ਯੰਤਰ ਦੇਖ ਕੇ ਤੁਹਾਡੇ ਮਨ 'ਚ ਸ਼ਾਇਦ ਇਹ ਗੱਲ ਆ ਰਹੀ ਹੋਣੀ ਕਿ ਸਾਡੀ ਪੁਲਿਸ ਤਾਂ ਉਪਕਰਨਾਂ ਨਾਲ ਲੈਸ ਹੈ, ਸੜਕਾਂ ਦੀ ਡਿਊਟੀ ਵੀ ਮੁਸਤੈਦੀ ਨਾਲ ਮੁਲਾਜ਼ਮ ਕਰ ਰਹੇ ਨੇ, ਟ੍ਰੈਫਿਕ ਨਿਯਮਾਂ ਮੁਤਾਬਕ ਓਵਰ ਸਪੀਡ ਵਾਹਨਾਂ ਨੂੰ ਰੋਕ ਕੇ ਚਲਾਨ ਵੀ ਕੀਤਾ ਜਾ ਰਿਹਾ ਹੈ, ਫਿਰ ਕਿਉਂ ਨਹੀਂ ਰੁਕਦੇ ਹਾਦਸੇ? ਫਿਰ ਲਓ ਤੁਹਾਡੀ ਜਾਣਕਾਰੀ 'ਚ ਵਾਧਾ ਕਰ ਦਿੰਦੇ ਹਾਂ। ਇਸ ਵੈਨ ਅੰਦਰ ਫਿੱਟ ਜੋ ਇਹ ਸਪੀਡ ਰਡਾਰ ਤੁਸੀਂ ਦੇਖ ਰਹੇ ਹੋ, ਅਜਿਹਾ ਸਪੀਡ ਰਡਾਰ ਬਾਈ ਜ਼ਿਲ੍ਹਿਆਂ ਵਾਲੇ ਪੰਜਾਬ 'ਚ ਸਿਰਫ ਇੱਕ ਹੈ। ਜੀ ਹਾਂ, ਗੱਲ ਤੇ ਤੁਹਾਨੂੰ ਯਕੀਨ ਹੋਵੇ ਨਾ ਹੋਵੇ, ਪਰ ਪੰਜਾਬ 'ਚ ਲੱਖਾਂ ਵਾਹਨਾਂ ਦੀ ਸਪੀਡ ਕਿੰਨੀ ਹੈ, ਕਿਹੜਾ ਤੇਜ਼ ਰਫ਼ਤਾਰ ਵਾਹਨ ਲੋਕਾਂ ਦੀ ਜਾਨ ਲਈ ਖਤਰਾ ਬਣ ਸਕਦਾ ਹੈ, ਉਸ ਨੂੰ ਪਛਾਣਨ ਵਾਲਾ ਇਹ ਉਪਕਰਨ ਸਿਰਫ ਗਿਣਤੀ 'ਚ ਇੱਕ ਹੈ। ਇਸ ਉਪਕਰਨ ਨਾਲ ਲੈਸ ਵਾਹਨ ਦੀ ਡਿਊਟੀ ਹਰ ਜ਼ਿਲ੍ਹੇ 'ਚ ਪੰਦਰਾਂ ਪੰਦਰਾਂ ਦਿਨ ਲਗਾਈ ਜਾਂਦੀ ਹੈ। ਇਸ ਦੇ ਤਹਿਤ ਇਹ ਵਾਹਨ ਪੰਦਰਾਂ ਮਾਰਚ ਤੋਂ ਇਕੱਤੀ ਮਾਰਚ ਤੱਕ ਕਪੂਰਥਲਾ 'ਚ ਤਾਇਨਾਤ ਕੀਤਾ ਗਿਆ ਹੈ।
ਪੰਦਰਾਂ ਦਿਨ ਦੀ ਇੱਕ ਡਿਸਟ੍ਰਿਕਟ ਦੇ ਵਿੱਚ ਮੈਂ ਇੱਕ ਜ਼ਿਲ੍ਹੇ ਦੇ ਵਿੱਚ ਪੰਦਰਾਂ ਦਿਨ ਡੀਟੀਓ ਦਫ਼ਤਰ ਮੈਂ ਰਿਪੋਰਟ ਕਰਦਾ। ਮੈਨੂੰ ਚੰਡੀਗੜ੍ਹ ਤੋਂ ਹੁਕਮ ਆਉਂਦਾ ਹੈ ਕਿ ਤੂੰ ਇਸ ਜ਼ਿਲ੍ਹੇ ਦੇ ਵਿੱਚ ਜਾ ਕੇ ਹੁਣ। ਇਹ ਮੇਨ ਗੱਡੀ ਸਾਨੂੰ ਪੰਜਾਬ ਸਰਕਾਰ ਨੂੰ ਟਰਾਂਸਪੋਰਟ ਨੂੰ ਇੱਕ ਹੀ ਮਿਲੀ ਸੀ। ਕਿੰਨੇ ਸਾਲ ਤੋਂ? ਇਹ ਕੋਈ ਛੇ ਸੱਤ ਸਾਲ ਤੋਂ ਮਿਲੀ ਆ।
ਇਹ ਤਾਂ ਤੁਸੀਂ ਜਾਣ ਲਿਆ ਕਿ ਪੰਜਾਬ 'ਚ ਇਹ ਸਿਰਫ ਆਪਣੀ ਤਰ੍ਹਾਂ ਦਾ ਇੱਕੋ ਇੱਕ ਵਾਹਨ ਹੈ। ਤਾਂ ਇਸ ਨੂੰ ਇਸ ਤਰ੍ਹਾਂ ਸਮਝੋ ਕਿ ਕਪੂਰਥਲਾ 'ਚ ਇਹ ਵੈਨ ਤਕਰੀਬਨ ਹੁਣ ਇੱਕ ਸਾਲ ਬਾਅਦ ਆਏਗੀ। ਉਸ ਵੇਲੇ ਤੱਕ ਓਵਰ ਸਪੀਡ ਵਾਹਨਾਂ ਕਾਰਨ ਤੁਹਾਡੀ ਜਾਨ ਰੱਬ ਆਸਰੇ ਹੈ। ਇਹ ਤਾਂ ਸੀ ਸਪੀਡ ਰਡਾਰ ਦੀ ਗੱਲ। ਹੁਣ ਗੱਲ ਕਰਦੇ ਹਾਂ ਸਪੀਡੋਮੀਟਰ ਦੀ। ਸਪੀਡੋਮੀਟਰ ਵੀ ਵਾਹਨਾਂ ਦੀ ਰਫ਼ਤਾਰ ਤੇ ਨਜ਼ਰ ਰੱਖਦਾ ਹੈ। ਇਹ ਉਪਕਰਨ ਕੈਮਰੇ ਵਾਂਗ ਸੜਕਾਂ ਤੇ ਟਰਾਈਪੋਡ ਦੇ ਸਹਾਰੇ ਲਗਾ ਕੇ ਸਪੀਡ ਚੈੱਕ ਕਰਦਾ ਹੈ। ਕਪੂਰਥਲਾ 'ਚ ਇੱਕ ਵੀ ਸਪੀਡੋਮੀਟਰ ਨਹੀਂ ਹੈ। ਹਾਂ, ਜਦੋਂ ਤੱਕ ਇਹ ਸਪੀਡ ਰਡਾਰ ਹੈ, ਉਸ ਵੇਲੇ ਤੱਕ ਪੁਲਿਸ ਰੋਜ਼ ਔਸਤਨ ਡੇਢ ਦਰਜਨ ਚਲਾਨ ਕੱਟ ਰਹੀ ਹੈ।
ਇਹ ਸਪੀਡ ਚੈੱਕ ਕਰਨ ਵਾਲਾ ਇੰਸਟਰੂਮੈਂਟ ਸਾਡੇ ਕੋਲ ਇਹ ਆਇਆ ਜੀ ਇੱਥੇ, ਇਹਦੇ ਨਾਲ ਹੀ ਅਸੀਂ ਇਹ ਚੰਡੀਗੜ੍ਹ ਤੋਂ ਆਏ ਜੀ। ਅਸੀਂ ਤਕਰੀਬਨ ਪੱਚੀ ਤੀਹ ਦੇ ਕਰੀਬ ਰੋਜ਼ ਦੇ ਕਰਦੇ ਜੀ, ਪੱਚੀ ਤੇ ਤੀਹ ਦੇ ਕਰੀਬ।
ਕਪੂਰਥਲਾ ਤੋਂ ਬਾਅਦ ਅਸੀਂ ਰੁਖ ਕੀਤਾ ਗੁਰੂ ਨਗਰੀ ਅੰਮ੍ਰਿਤਸਰ ਦਾ। ਸੜਕ ਤੇ ਲੋਕਾਂ ਨੂੰ ਹੱਦ 'ਚ ਰਹਿ ਕੇ ਵਾਹਨ ਚਲਾਉਣ ਦੀ ਤਾਕੀਦ ਕਰਦੇ ਵਰਦੀ ਵਾਲੇ ਸਾਹਿਬ ਤਾਂ ਫੁੱਲ ਐਕਸ਼ਨ 'ਚ ਦਿਖਾਈ ਦੇ ਰਹੇ ਨੇ। ਹਰ ਤੇਜ਼ ਰਫ਼ਤਾਰ ਵਾਹਨ ਚਾਲਕ ਦੀ ਕਾਨੂੰਨ ਦਾ ਹਵਾਲਾ ਦੇ ਕੇ ਕਲਾਸ ਲਗਾ ਰਹੇ ਨੇ। ਗੁਰੂ ਨਗਰੀ ਅੰਮ੍ਰਿਤਸਰ, ਜਿੱਥੇ ਰੋਜ਼ ਵੱਡੀ ਗਿਣਤੀ 'ਚ ਸੈਲਾਨੀ ਆਉਂਦੇ ਨੇ, ਸਿਆਸੀ ਧਾਰਮਿਕ ਗਤੀਵਿਧੀਆਂ ਸੁਰਖੀਆਂ ਬਣਦੀਆਂ ਨੇ। ਤਾਂ ਹੁਣ ਇਹ ਵੀ ਜਾਣ ਲਓ ਕਿ ਇੰਨੇ ਵੱਡੇ ਸ਼ਹਿਰ 'ਚ ਓਵਰ ਸਪੀਡ ਵਾਹਨਾਂ ਦਾ ਪਤਾ ਲਗਾਉਣ ਲਈ ਟ੍ਰੈਫਿਕ ਪੁਲਿਸ ਕੋਲ ਸਪੀਡੋਮੀਟਰ ਕਿੰਨੇ ਨੇ। ਗੁਰੂ ਨਗਰੀ ਅੰਮ੍ਰਿਤਸਰ 'ਚ ਇਹਨਾਂ ਦੀ ਗਿਣਤੀ ਸਿਰਫ ਦੋ ਹੈ, ਪਰ ਕੰਮ ਇੱਕ ਵੀ ਨਹੀਂ ਕਰਦਾ।
ਸਾਡੇ ਕੋਲ ਵੀ ਦੋ ਸਪੀਡ ਰਡਾਰ ਹੈਗੇ ਆ, ਜਿਹੜੇ ਅਸੀਂ ਇਹ ਪਹਿਲੇ ਲਗਾਏ ਸੀ ਐਲੀਵੇਟਡ ਰੋਡ ਤੇ, ਪਰ ਕੁਝ ਕਾਰਨਾਂ ਕਰਕੇ ਮੁੜ ਕੇ ਉਹ ਬੰਦ ਕਰਤੇ ਕਿਉਂਕਿ ਸ਼ਿਕਾਇਤਾਂ ਆਉਣ ਲੱਗ ਪਈਆਂ ਸੀ। ਪਰ ਜਿੰਨੀ ਦੇਰ ਸਪੀਡ ਰਡਾਰ ਐਲੀਵੇਟਡ ਰੋਡ ਤੇ ਲੱਗਾ ਰਿਹਾ ਵਾ, ਐਕਸੀਡੈਂਟ ਦੀ ਕੋਈ ਕੰਪਲੇਂਟ ਨਹੀਂ ਆਈ। ਹੁਣ ਮਾਨਯੋਗ ਸੀਪੀ ਸਾਹਿਬ ਵੱਲੋਂ ਫੇਰ ਹੁਕਮ ਹੋਇਆ ਵਾ ਕਿ ਸਪੀਡ ਰਡਾਰ ਦੁਬਾਰਾ ਸ਼ੁਰੂ ਕਰਕੇ ਖਾਸ ਕਰਕੇ ਓਵਰ ਸਪੀਡ ਜਿਹੜੀਆਂ ਬੱਸਿਸ ਜਾਂ ਟਰੱਕ ਜਾਂ ਲਾਈਟ ਵਹੀਕਲ ਜਿਹੜੇ ਚੱਲਦੇ ਆ, ਉਹਨਾਂ ਨੂੰ ਚੈੱਕ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਜੋ ਲੋਕਾਂ ਦੀ ਜਿਹੜੀ ਸੁਰੱਖਿਆ ਕੀਤੀ ਜਾ ਸਕੇ।
ਹੁਣ ਇਹਨਾਂ ਜਨਾਬ ਨੇ ਤਾਂ ਸਪੀਡੋਮੀਟਰ ਨਾ ਹੋਣ ਦੀ ਗੱਲ ਕਹਿ ਦਿੱਤੀ, ਪਰ ਟ੍ਰੈਫਿਕ ਪੁਲਿਸ ਨੂੰ ਸੀਐਮ ਕੈਪਟਨ ਅਮਰਿੰਦਰ ਸਿੰਘ ਵੱਲੋਂ ਦਿੱਤੇ ਹੁਕਮਾਂ ਅਤੇ ਕਾਨੂੰਨ ਦੀ ਪਾਲਣਾ ਲਈ ਖੁੱਲ੍ਹੇ ਹੱਥ ਦੇਣ ਦੀ ਅਸਲ ਮੁੱਦੇ ਤੋਂ ਹਟ ਕੇ ਸਰਾਹਨਾ ਕਰਦੇ ਨਹੀਂ ਥੱਕ ਰਹੇ।
ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਂਦੇ ਹੀ ਪੁਲਿਸ ਨੂੰ ਸਾਰਿਆਂ ਨਾਲੋਂ ਪਹਿਲਾਂ ਤੋਹਫਾ ਇਹ ਦਿੱਤਾ ਕਿ ਕੋਈ ਪ੍ਰੈਸ਼ਰ ਨਹੀਂ। ਤੇ ਪਹਿਲੇ ਵੀ ਪੁਲਿਸ ਫ੍ਰੀ ਆਫ ਪ੍ਰੈਸ਼ਰ ਕੰਮ ਕਰਦੀ, ਪਰ ਹੁਣ ਉਹਨਾਂ ਨੇ ਪੁਲਿਸ ਨੂੰ ਜ਼ਿਆਦਾ ਪਾਵਰ ਦੇ ਦਿੱਤੀ ਕਿ ਤੁਸੀਂ ਆਪਣਾ ਵਰਕ ਕਾਨੂੰਨ ਦੇ ਤਹਿਤ ਰਹਿ ਕੇ ਕਰੋ, ਤੁਹਾਨੂੰ ਕੋਈ ਇੰਟਰਫੇਅਰ ਨਹੀਂ ਕਰੇਗਾ।
ਗੁਰੂ ਨਗਰੀ 'ਚ ਬਿਨਾਂ ਲੋੜੀਂਦੇ ਉਪਕਰਨਾਂ ਦੇ ਟ੍ਰੈਫਿਕ ਨਿਯਮਾਂ ਨੂੰ ਲਾਗੂ ਕਰਾਉਣ 'ਚ ਪ੍ਰਸ਼ਾਸਨ ਕਿੰਨਾ ਸਮਰੱਥ ਹੈ, ਤੁਸੀਂ ਦੇਖ ਹੀ ਲਿਆ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜਲੰਧਰ। ਜਲੰਧਰ ਜ਼ਿਲ੍ਹੇ 'ਚ ਤੇਜ਼ ਰਫ਼ਤਾਰ ਤੋਂ ਲੋਕਾਂ ਦੀ ਜਾਨ ਬਚਾਉਣ ਲਈ ਤਾਂ ਪੱਕਾ ਇੰਤਜ਼ਾਮ ਹੋਣਗੇ, ਅਸੀਂ ਵੀ ਕੁਝ ਇਸੇ ਤਰ੍ਹਾਂ ਦੇ ਖਿਆਲ ਪਾਲੀ ਬੈਠੇ ਸੀ, ਪਰ ਜਲੰਧਰ ਜ਼ਿਲ੍ਹੇ 'ਚ ਇੱਕ ਵੀ ਸਪੀਡੋਮੀਟਰ ਨਹੀਂ ਹੈ। ਜੀ ਹਾਂ, ਉਸੇ ਜਲੰਧਰ ਸ਼ਹਿਰ 'ਚ ਜਿੱਥੇ ਪਿਛਲੇ ਦੋ ਦਿਨਾਂ 'ਚ ਪੰਜ ਲੋਕਾਂ ਨੇ ਤੇਜ਼ ਰਫ਼ਤਾਰ ਕਾਰਨ ਜਾਨ ਗਵਾ ਦਿੱਤੀ। ਐਤਵਾਰ ਦੇਰ ਰਾਤ ਬੇਕਾਬੂ ਟਰਾਲੇ ਨੇ ਕਾਰ ਨੂੰ ਦਰੜ ਦਿੱਤਾ। ਹਾਦਸੇ 'ਚ ਦੋ ਬੱਚੇ ਤੇ ਉਹਨਾਂ ਦੀ ਮਾਂ ਦੀ ਮੌਤ ਹੋ ਗਈ। ਸੋਮਵਾਰ ਤੜਕੇ ਤੇਜ਼ ਰਫ਼ਤਾਰ ਪਿਕਅਪ ਵੈਨ ਨੇ ਪੀਏਪੀ ਚੌਕ ਤੇ ਇੱਕ ਹੌਲਦਾਰ ਨੂੰ ਦਰੜ ਦਿੱਤਾ। ਸ਼ਨੀਵਾਰ on duty sub inspector Gurdeep Kaur ਦੀ ਤੇਜ਼ ਰਫ਼ਤਾਰ ਕਾਰ ਨੇ ਟੱਕਰ ਮਾਰ ਕੇ ਜਾਨ ਲੈ ਲਈ। ਜਲੰਧਰ ਤੋਂ ਬਾਅਦ ਅਸੀਂ ਨਿਕਲੇ ਲੁਧਿਆਣਾ, ਸਨਅਤੀ ਸ਼ਹਿਰ ਦਾ ਰਿਐਲਿਟੀ ਚੈੱਕ ਕਰਨ। ਸਨਅਤੀ ਸ਼ਹਿਰ ਲੁਧਿਆਣਾ ਜੋ ਵੀ ਸ਼ਖਸ ਗਿਆ ਹੋਵੇਗਾ, ਟ੍ਰੈਫਿਕ ਦੇ ਹਾਲਾਤਾਂ ਬਾਰੇ ਪੁੱਛਣ ਤੇ ਉਸ ਦਾ ਦਰਦ ਸਾਹਮਣੇ ਆ ਜਾਏਗਾ। ਬਾਕੀ ਰੋਜ਼ ਇਸ ਸ਼ਹਿਰ 'ਚ ਹਾਦਸੇ ਦੀ ਕੋਈ ਨਾ ਕੋਈ ਖਬਰ ਜ਼ਰੂਰ ਆ ਜਾਂਦੀ ਹੈ। ਜਦੋਂ ਇੱਥੇ ਪਤਾ ਕਰਵਾਇਆ ਗਿਆ ਤਾਂ ਇਸ ਸ਼ਹਿਰ 'ਚ ਦੋ ਸਪੀਡੋਮੀਟਰ ਹੋਣ ਦਾ ਪਤਾ ਲੱਗਾ, ਪਰ ਦੋਵੇਂ ਖਰਾਬ ਨੇ। ਸਪੀਡੋਮੀਟਰ ਤਾਂ ਕੀ ਹੋਣੇ ਸੀ, ਸ਼ਹਿਰ ਦੇ ਮੁੱਖ ਚੌਰਾਹਿਆਂ ਤੇ ਚੋਰਾਂ ਨੇ ਸੀਸੀਟੀਵੀ ਕੈਮਰਾ ਦੇ ਰਿਕਾਰਡਰ ਵੀ ਉਡਾ ਲਏ ਨੇ। ਯਾਨੀ ਉਪਕਰਨ ਤਾਂ ਪਹਿਲਾਂ ਤੋਂ ਹੀ ਖਰਾਬ ਨੇ, ਕਿਸੇ ਹਾਦਸੇ ਜਾਂ ਘਟਨਾ ਦੀ ਰਿਕਾਰਡਿੰਗ ਕਰ ਰਹੇ ਕੈਮਰਿਆਂ ਦੀ ਵੀ ਹਿਫਾਜ਼ਤ ਰੱਬ ਆਸਰੇ ਹੈ। ਲੁਧਿਆਣਾ ਤੋਂ ਬਾਅਦ ਅਸੀਂ ਪਹੁੰਚੇ ਪਟਿਆਲਾ। ਹੁਣ ਤਾਂ ਸੀਐਮ ਸਿਟੀ ਪਟਿਆਲਾ ਕਹਿਣਾ ਠੀਕ ਰਹੇਗਾ, ਕਿਉਂਕਿ ਸੀਐਮ ਕੈਪਟਨ ਅਮਰਿੰਦਰ ਸਿੰਘ ਇਸੇ ਸ਼ਹਿਰ ਤੋਂ ਚੁਣ ਕੇ ਆਉਂਦੇ ਨੇ। ਮੁੱਖ ਮੰਤਰੀ ਨੇ ਹੁਕਮ ਤਾਂ ਜਾਰੀ ਕਰ ਦਿੱਤੇ, ਪਰ ਸ਼ਾਇਦ ਇਸ ਗੱਲ ਤੋਂ ਅਣਜਾਣ ਕਿ ਉਹਨਾਂ ਦੇ ਜ਼ਿਲ੍ਹੇ 'ਚ ਵੀ ਸਿਰਫ ਇੱਕੋ ਹੀ ਸਪੀਡੋਮੀਟਰ ਹੈ। ਸ਼ਹਿਰ ਦੇ ਮੁੱਖ ਚੌਂਕਾਂ 'ਚ ਸਿਰਫ ਇਕਲੌਤੇ ਸਪੀਡੋਮੀਟਰ ਦੇ ਸਹਾਰੇ ਰਫ਼ਤਾਰ ਦੇ ਕਹਿਰ ਨੂੰ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ। ਸੰਬੰਧਿਤ ਅਧਿਕਾਰੀਆਂ ਤੋਂ ਪੁੱਛਿਆ ਗਿਆ ਤਾਂ ਉਹ ਵੀ ਹੋਰ ਉਪਕਰਨਾਂ ਦੀ ਮੰਗ ਕਰਦੇ ਨਜ਼ਰ ਆਏ।
ਸਾਡੇ ਕੋਲ ਜਿਹੜਾ ਸਪੀਡ ਰਡਾਰ ਉਹ ਹੈ, ਅਸੀਂ ਉਹਨੂੰ ਵੱਖ-ਵੱਖ ਰੋਡ ਦੇ ਉੱਤੇ ਲਗਾ ਕੇ ਜੇ ਕੋਈ ਓਵਰ ਸਪੀਡ ਮਤਲਬ ਗੱਡੀ ਚਲਾ ਕੇ ਆਉਂਦਾ, ਅਸੀਂ ਉਹਦਾ ਚਲਾਨ ਕਰਦੇ ਹਾਂ। ਅਸੀਂ ਲਿਖ ਕੇ ਵੀ ਭੇਜਿਆ ਹੋਇਆ ਵੀ ਹੋਰ ਵੀ ਸਾਨੂੰ ਜੇ ਰਡਾਰ ਮਿਲਣ ਦੀ ਉਮੀਦ ਹੈ। ਅਸੀਂ ਹੋਰ ਵੀ ਡਿਮਾਂਡ ਲਿਖ ਕੇ ਦਿੱਤੀ ਹੋਈ ਆ, ਜਿਸ ਨਾਲ ਕਿ ਚਾਰ ਪੰਜ ਰਡਾਰ ਹੋਣ ਤਾਂ ਅਸੀਂ ਵੱਖ-ਵੱਖ ਰੋਡ ਦੇ ਉੱਤੇ ਡੇਲੀ ਲਗਾ ਸਕਦੇ ਹਾਂ।
ਪਟਿਆਲਾ 'ਚ ਉਪਕਰਨ ਹੀ ਨਹੀਂ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਾਉਣ ਵਾਲੇ ਪੁਲਿਸ ਵਾਲਿਆਂ ਦੀ ਵੀ ਗਿਣਤੀ ਘੱਟ ਹੈ। ਜਨਾਬ ਉਪਕਰਨ ਦੀ ਥੋੜ ਤੋਂ ਤਾਂ ਪਰੇਸ਼ਾਨ ਨੇ, ਨਾਲ ਹੀ ਪੁਲਿਸ ਦੀ ਨਫਰੀ ਘੱਟ ਹੋਣ ਕਾਰਨ ਉਸ ਨੂੰ ਥਾਣਿਆਂ ਤੇ ਰੋਡ ਦੋਹਾਂ ਥਾਵਾਂ ਤੇ ਡਿਊਟੀ ਨਿਭਾਉਣੀ ਪੈਂਦੀ ਹੈ।
ਥਾਣਿਆਂ ਦਾ ਕੰਮ ਵੀ ਜਿਹੜਾ ਹੈ, ਡਿਊਟੀ ਉਹ ਵੀ ਲੈਣੀ ਹੁੰਦੀ ਆ ਔਰ ਸਾਡੇ ਜਿਹੜੇ ਸੀਨੀਅਰ ਅਫਸਰ ਸਾਹਿਬਾਨ ਹੁੰਦੇ ਆ, ਉਹਨਾਂ ਨੂੰ ਦੇਖ ਕੇ ਵੱਧ ਤੋਂ ਵੱਧ ਜਿਹੜੇ ਆ ਉਹ ਟ੍ਰੈਫਿਕ ਵਿੱਚ ਵੀ ਜਵਾਨ ਲਾਏ ਜਾਂਦੇ ਆ ਔਰ ਅਸੀਂ ਆਪਣੇ ਜਿੰਨੇ ਜਵਾਨ ਸਾਡੇ ਕੋਲ ਮੌਜੂਦ ਹਨ, ਉਹਨਾਂ ਦੇ ਨਾਲ ਅਸੀਂ ਤਨਦੇਹੀ ਦੇ ਨਾਲ ਸਵੇਰ ਤੋਂ ਸ਼ਾਮ ਤੱਕ ਆਪਣੀ ਡਿਊਟੀ ਨਿਭਾਉਂਦੇ ਹਾਂ।
ਪਟਿਆਲਾ ਤੋਂ ਬਾਅਦ ਸਾਡੀ ਟੀਮ ਪਹੁੰਚੀ ਬਠਿੰਡਾ। ਬਠਿੰਡਾ 'ਚ ਵੀ ਸਪੀਡ ਤੇ ਕੰਟਰੋਲ ਪਾਉਣ ਲਈ ਸਿਰਫ ਇੱਕ ਹੀ ਸਪੀਡੋਮੀਟਰ ਹੈ। ਇੰਨੇ ਵੱਡੇ ਸ਼ਹਿਰ 'ਚ ਪੁਲਿਸ ਵਾਲੇ ਥਾਵਾਂ ਬਦਲ-ਬਦਲ ਕੇ ਇੱਕੋ ਸਪੀਡੋਮੀਟਰ ਨਾਲ ਆਪਣੀ ਡਿਊਟੀ ਪੂਰੀ ਕਰਦੇ ਨੇ।
हमारे पास एक स्पीड रडार है जो हमारे हाईवे पेट्रोलिंग पार्टी है, जो उसका इंचार्ज सुरजीत सिंह है, उसके पास चल रहा है। उसकी ड्यूटी हमने लगाई है कि हर रोज़ हाईवे जो भी हैं जितने पड़ते हैं बारी बारी बदल बदल के दो घंटे इधर लगा लिए, दो घंटे इधर लगा लिए, चेक चेकिंग करेगा उसके साथ।
ਹੁਣ ਉਪਕਰਨ ਇੱਕ ਹੀ ਹੈ ਤਾਂ ਆਲਾ ਅਫਸਰਾਂ ਨੇ ਦਲੀਲ ਦਿੱਤੀ ਕਿ ਸ਼ਹਿਰ 'ਚ ਕਈ ਥਾਈਂ ਸੀਸੀਟੀਵੀ ਕੈਮਰਿਆਂ ਨਾਲ ਵੀ ਟ੍ਰੈਫਿਕ ਕੰਟਰੋਲ ਕਰਨ ਲਈ ਮਦਦ ਮਿਲਦੀ ਹੈ। ਬਠਿੰਡਾ 'ਚ ਵੀ ਉਪਕਰਨ ਦੀ ਬਹੁਤਾਤ ਕੀ ਹੋਣੀ ਸੀ, ਪੁਲਿਸ ਫੋਰਸ ਘੱਟ ਹੈ ਜੋ ਟ੍ਰੈਫਿਕ ਕੰਟਰੋਲ ਕਰ ਸਕੇ।
जो सीसीटीवी कैमरे हमने तेरह पॉइंट्स पे थर्टी सिक्स लगाए हुए हैं शहर में वॉच करने के लिए, और हमने जगह जगह बोर्ड भी लगाए हुए हैं ताकि पब्लिक ख्याल रखे इस चीज़ का। हाँ जी, जो इसका सारा कंट्रोल है वो हमारे डी सी आर पे है। फोर्स भी हमें जो हाईवे पे गाड़ियाँ हैं उनके उनके साथ लगा देंगे हम, फोर्स और लगानी लगा, लगाएंगे, नफरी मिल जाएगी उतनी तो।
ਇਹ ਤਾਂ ਸੀ ਪੰਜਾਬ ਦੇ ਮੁੱਖ ਜ਼ਿਲ੍ਹਿਆਂ 'ਚ ਟ੍ਰੈਫਿਕ ਕੰਟਰੋਲ ਲਈ ਸਰਕਾਰੀ ਇੰਤਜ਼ਾਮ। ਤੁਹਾਨੂੰ ਕੁਝ ਅੰਕੜੇ ਦੇ ਦਿੰਦੇ ਹਾਂ ਬਾਕੀ ਜ਼ਿਲ੍ਹਿਆਂ 'ਚ ਕੀ ਇੰਤਜ਼ਾਮ ਨੇ। ਮਾਨਸਾ ਜ਼ਿਲ੍ਹੇ 'ਚ ਇੱਕ ਹੀ ਸਪੀਡੋਮੀਟਰ ਹੈ ਪਰ ਖਰਾਬ ਹੈ। ਫਿਰੋਜ਼ਪੁਰ ਜ਼ਿਲ੍ਹੇ 'ਚ ਸਪੀਡੋਮੀਟਰ ਹੈ ਹੀ ਨਹੀਂ। ਨਵਾਂ ਸ਼ਹਿਰ 'ਚ ਦੋ ਸਪੀਡੋਮੀਟਰ ਨੇ, ਕੰਮ ਇੱਕ ਵੀ ਨਹੀਂ ਕਰਦਾ। ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ 'ਚ ਦੋ ਸਪੀਡੋਮੀਟਰ ਨੇ, ਪੁਲਿਸ ਕਦੇ-ਕਦੇ ਇਹਨਾਂ ਦੀ ਵਰਤੋਂ ਕਰ ਲੈਂਦੀ ਹੈ। ਸੀਐਮ ਕੈਪਟਨ ਅਮਰਿੰਦਰ ਸਿੰਘ ਨੇ ਰਫਤਾਰ ਤੇ ਲਗਾਮ ਲਗਾਉਣ ਦੇ ਲਈ ਸਖਤ ਹੁਕਮ ਤੇ ਜਾਰੀ ਕਰ ਦਿੱਤੇ, ਪਰ ਇਸ ਤੇ ਜਦੋਂ ਅਸੀਂ ਏਡੀਜੀਪੀ ਟ੍ਰੈਫਿਕ ਤੋਂ ਪੁੱਛਿਆ ਤਾਂ ਉਹਨਾਂ ਕਿਹਾ ਕਿ ਸਾਡੇ ਕੋਲ ਲਿਖਤੀ ਹੁਕਮ ਪਹੁੰਚੇ ਹੀ ਨਹੀਂ। ਆਲਾ ਅਫਸਰ ਨੇ ਇਹ ਵੀ ਕਿਹਾ ਕਿ ਸਰਕਾਰੀ ਹੁਕਮਾਂ ਤੋਂ ਪਹਿਲਾਂ ਹੀ ਅਸੀਂ ਸੁਧਾਰ ਕਰਨ ਦੀ ਸੋਚ ਰਹੇ ਸੀ, ਪਰ ਹੁਣ ਲਿਖਤੀ ਹੁਕਮ ਆ ਜਾਣਗੇ ਤਾਂ ਪੱਕੇ ਤੌਰ ਤੇ ਕੰਮ ਸ਼ੁਰੂ ਕਰ ਦਿਆਂਗੇ। ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੇ ਅੰਕੜਿਆਂ ਮੁਤਾਬਕ ਪੰਜਾਬ 'ਚ ਸੜਕ ਹਾਦਸਿਆਂ ਕਾਰਨ ਪਹਿਲਾਂ ਨਾਲੋਂ ਮੌਤਾਂ ਜ਼ਿਆਦਾ ਹੋ ਰਹੀਆਂ ਨੇ। ਐਨਸੀਆਰਬੀ ਮੁਤਾਬਕ ਪੰਜਾਬ ਭਾਰਤ ਦੇ ਪੰਦਰਾਂ ਉਹਨਾਂ ਸੂਬਿਆਂ 'ਚੋਂ ਆਉਂਦਾ ਹੈ ਜਿੱਥੇ ਸੜਕ ਹਾਦਸਿਆਂ ਕਾਰਨ ਲੋਕਾਂ ਦੀਆਂ ਵੱਧ ਜਾਨਾਂ ਜਾਂਦੀਆਂ ਨੇ। ਦੋ ਹਜ਼ਾਰ ਪੰਦਰਾਂ ਦੇ ਅੰਕੜਿਆਂ ਮੁਤਾਬਕ ਉਸ ਤੋਂ ਪਿਛਲੇ ਸਾਲ ਦੇ ਮੁਕਾਬਲੇ ਪੰਜਾਬ 'ਚ ਹਾਦਸਿਆਂ ਦੀ ਗਿਣਤੀ ਵਧੀ ਹੈ। ਸਾਲ ਦੋ ਹਜ਼ਾਰ ਪੰਦਰਾਂ 'ਚ ਪੰਜਾਬ 'ਚ ਤਕਰੀਬਨ ਛੇ ਫੀਸਦ ਸੜਕ ਹਾਦਸਿਆਂ 'ਚ ਵਾਧਾ ਹੋਇਆ। ਹਾਦਸਿਆਂ 'ਚ ਪੰਜਾਬ ਹਰਿਆਣਾ ਤੋਂ ਬਾਅਦ ਪੂਰੇ ਦੇਸ਼ 'ਚ ਦੂਜੇ ਨੰਬਰ ਤੇ ਹੈ। ਪੰਜਾਬ 'ਚ ਸਾਲ ਦੋ ਹਜ਼ਾਰ ਚੌਦਾਂ 'ਚ ਸੜਕ ਹਾਦਸਿਆਂ 'ਚ ਚਾਰ ਹਜ਼ਾਰ ਛੇ ਸੌ ਇੱਕੀ ਲੋਕਾਂ ਦੀ ਮੌਤ ਹੋਈ, ਜਦਕਿ ਚਾਰ ਹਜ਼ਾਰ ਇੱਕ ਸੌ ਇੱਕੀ ਲੋਕ ਜ਼ਖਮੀ ਹੋਏ। ਸਾਲ ਦੋ ਹਜ਼ਾਰ ਪੰਦਰਾਂ 'ਚ ਮੌਤਾਂ ਦਾ ਅੰਕੜਾ ਵੱਧ ਕੇ ਚਾਰ ਹਜ਼ਾਰ ਅੱਠ ਸੌ ਤਰਾਨਵੇਂ ਹੋ ਗਿਆ ਅਤੇ ਜ਼ਖਮੀਆਂ ਦੀ ਗਿਣਤੀ ਚਾਰ ਹਜ਼ਾਰ ਚਾਰ ਸੌ ਚੌਦਾਂ ਪਹੁੰਚ ਗਈ। ਪੰਜਾਬ ਦੇ ਜ਼ਿਲ੍ਹਿਆਂ 'ਚ ਰਿਐਲਿਟੀ ਚੈੱਕ ਤੋਂ ਬਾਅਦ ਸਰਕਾਰੀ ਵਾਅਦਿਆਂ ਤੇ ਦਾਅਵਿਆਂ ਦੀ ਹਕੀਕਤ ਤੁਸੀਂ ਦੇਖ ਲਈ। ਦਰਸ਼ਕਾਂ ਤੋਂ ਸਾਡੀ ਗੁਜ਼ਾਰਿਸ਼ ਹੈ ਕਿ ਸੜਕ ਤੇ ਉਤਰਦੇ ਹੋਏ ਆਪਣੀ ਸੁਰੱਖਿਆ ਦਾ ਖੁਦ ਧਿਆਨ ਰੱਖੋ, ਕਿਉਂਕਿ ਸਰਕਾਰੀ ਕੋਸ਼ਿਸ਼ਾਂ ਕਦੋਂ ਰੰਗ ਲਿਆਉਣਗੀਆਂ ਪਤਾ ਨਹੀਂ।